ਸਾਡਾ ਇੱਕ ਭਰਾ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਮੈਂ ਨਹੀਂ ਕਹਿੰਦਾ ਸਾਨੂੰ ਛੱਡ ਕੇ ਚਲਾ ਗਿਆ ਮੈਂ ਕਹਾਂਗਾ ਸਿਸਟਮ ਨੇ ਉਹਦਾ ਮਾਰਟਰ ਕੀਤਾ ਸਿਸਟਮ ਦੇ 탓 ਕੇ ਸਾਡਾ ਭਰਾ ਚੜ ਗਿਆ ਮੈਂ ਨਹੀਂ ਕਹਿੰਦਾ ਉਹ ਉਹਦੇ ਦੀ ਤਾੜੀਆਂ ਬਜਾਉਂ ਜਾਂ ਮੇਰਾ ਉਹ ਜਿਗਰੀ ਯਾਰ ਸੀ ਪਰ ਉਹਦਾ ਜਿਹੜਾ ਐਕਸੀਡੈਂਟ ਹੈ ਉਹ ਆਵਾਰਾ ਪਸ਼ੂਆਂ ਕਰਕੇ ਹੋਇਆ ਇਹ ਗੱਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਉਹਦੇ ਗਾਣੇ ਗਾਉ ਕੋਈ ਪ੍ਰੋਬਲਮ ਨਹੀਂ ਬਹੁਤ ਸਾਰੇ ਉਹਦੇ ਦੋਸਤ ਮਿੱਤਰ ਕਈ ਬਾਤਾਂ ਚ ਨਵੇਂ ਵੀ ਪੈਦਾ ਹੋ ਰਹੇ ਐ ਪਰ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਆ ਆਪਾਂ ਸਮਾਜ ਦੀ ਬੁਰੀਾਈ ਨੂੰ ਜਰੂਰ ਹੰਝੂਦਾ ਚੁੱਕੀਏ ਲੱਖ ਲਾਣ ਤਾਂ ਮੇਰੇ ਵਰਗੇ ਉਹਨਾਂ ਮੂਰਖਾਂ ਤੇ ਜਿਹੜੇ ਦੁੱਧ ਪੀ ਕੇ گاਵਾ ਨੂੰ ਸੜਕਾਂ ਤੇ ਛੱਡ ਦਿੰਦੇ ਐ ਲੱਖ ਲਾਣ ਤਾਂ ਉਹਨਾਂ ਤੇ ਜਿਹੜੇ ਘਰ ਚ ਬੱਚਾ ਹੋ ਜੇ ਉਤਾ ਸੁੱਖ ਮੰਗਦੇ ਆ ਘਰ ਚ ਮੋਢਾ ਹੋ ਜੇ ਜਦੋਂ ਬੱਚਾ ਹੋ ਜੇ ਉਹਨੂੰ ਸੜਕਾਂ ਤੇ ਛੱਡ ਦਿੰਦੇ ਆ ਤੇ ਲੱਖ ਲਾਣਤਾ ਉਹਨਾਂ ਸਰਕਾਰਾਂ ਦੇ ਜਿਹੜੇ ਸਾਡੇ ਤੋਂ ਟੋਲ ਟੈਕਸ ਰੋਡ ਟੈਕਸ ਕਾਉਸਸ ਟੈਕਸ ਸਾਰੀ ਤਰ੍ਹਾਂ ਦੇ ਟੈਕਸ ਲੈ ਲੈਂਦੇ ਆ ਪਰ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਧੰਨ ਨਹੀਂ ਕਰਦੇ ਸੋ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਜਰੂਰ ਸਮਾਜਿਕ ਮੁੱਦਿਆਂ ਦੀ ਗੱਲ ਜਰੂਰ ਕਰਿਆ ਕਰੋ ਬਹੁਤ ਸਮੂਹ ਦੀਵਾਰ ਵੀ ਨ ਚੱਕਵੇਂ ਉਹ ਠੋ ਇਹ ਕੁੱਪੂ ਦਾ ਤੇ ਚੱਤੀ ਵਾਲਾ ਫੇਸ ਨਾ ਹੀ ਦੋਵੇਂ ਗੱਲਾਂ ਸੇ ਵਜੱਟੀਆਂ ਉਹ ਤਿੰਨ ਪੀੜੀਆਂ ਤੋਂ ਚੜਦਾ ਹੀ ਲੱਗ ਜਿੰਨੀ ਸਾਡਾ